ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਸਾਡਾ ਪੰਜਾਬ ਹੈਗਾ ਮੇਲਿਆਂ ਦੀ ਧਰਤੀ। ਇਸੇ ਲੜੀ ਤਹਿਤ ਅੱਜ ਸਾਡੇ ਗੁਆਂਢੀ ਪਿੰਡ ਦੋਚੀ ਮਾਜਰਾ ਵਿਖੇ ਵੱਛਿਆਂ ਦੀਆਂ ਦੌੜਾਂ ਕਰਵਾਈਆਂ ਗਈਆਂ। ਪਿੰਡਾਂ ਦੀਆਂ ਲਗਭਗ ਸਾਰੀਆਂ ਫਿਰਮੀਆਂ ਜਾਂ ਪਹੀਆਂ ਪੱਕੀਆਂ ਹੋਣ ਕਰਕੇ ਇਹ ਖੇਡ ਕਰਾਈ ਗਈ ਨਦੀ ਦੇ ਵਿੱਚ। ਦਰਸ਼ਕ ਵੀ ਵੱਡੀ ਗਿਣਤੀ ਵਿੱਚ ਪਹੁੰਚੇ ਸੀਗੇ, ਪਰ ਇੱਕ ਗੱਲ ਦੇਖਣ ਯੋਗ ਸੀਗੀ, ਜੋ ਦਰਸ਼ਕ ਸੀਗੇ ਜ਼ਿਆਦਾਤਰ ਵਡੇਰੀ ਉਮਰ ਦੇ ਸੀਗੇ, ਨੌਜਵਾਨ ਘੱਟ ਸੀਗੇ। ਲਗਭਗ 50 ਜੋੜੀਆਂ ਭੱਜੀਆਂ ਵੱਛਿਆਂ ਦੀਆਂ ਤੇ ਇਨਾਮ ਵੀ ਵਧੀਆ ਸੀਗੇ। ਦੋ ਤਿੰਨ ਜੋੜੀਆਂ ਨੇ ਕੀਤਾ ਖਰਾਬ ਵਿੱਚ, ਉਹ ਆਲੇ ਦੁਆਲੇ ਨੂੰ ਭੱਜੀਆਂ। ਬਾਕੀ ਸਾਰਾ ਸਿਸਟਮ ਵਧੀਆ ਸੀਗਾ ਤੇ ਚਾਹ ਦੇ ਲੰਗਰ ਦਾ ਵੀ ਪ੍ਰਬੰਧਕਾਂ ਵੱਲੋਂ ਪ੍ਰਬੰਧ ਕੀਤਾ ਗਿਆ ਸੀਗਾ। ਮੌਸਮ ਵੀ ਤਕਰੀਬਨ ਠੰਡਾ ਹੀ ਤਾਂ, ਨਹੀਂ ਤਾਂ ਇੰਨੀ ਅਪ੍ਰੈਲ ਦੇ ਮਹੀਨੇ 'ਚ ਨਦੀ 'ਚ ਬੈਠਣਾ ਵੀ ਔਖਾ ਹੈ। ਦੋ ਤਿੰਨ, ਇੱਕ ਤਾਂ ਇਹ ਵੱਛੇ ਨੇ ਬਹੁਤ ਖਰਾਬ ਕੀਤਾ, ਇਹ ਬਾਅਦ 'ਚ ਵੀ ਨਹੀਂ ਸਿੱਧਾ ਤੁਰਿਆ ਹੈ। ਇਹ ਪਤਾ ਨਹੀਂ ਡਰੇ ਇੰਨਾ ਗਿਆ, ਇਹ ਬਾਅਦ 'ਚ ਵੀ ਤਾਂਗੀ ਲੈ ਕੇ ਹੋਰੇ ਪਾਸੇ ਨੂੰ ਭੱਜਿਆ। ਖਾਸਾ ਚਿਰ ਟਾਈਮ ਬਾਅਦ ਬੰਦੇ ਇਹ ਮੋਟਰਸਾਈਕਲ ਲਾ ਕੇ ਨਾ ਫੜ ਕੇ ਲੈ ਕੇ ਆਏ। ਇਹ ਜੋੜੀ ਨੇ ਕੀਤਾ ਪਹਿਲਾ ਨੰਬਰ, 20 ਸੈਕਿੰਡ 50 ਪੁਆਇੰਟ ਦਾ ਇਹਨੇ ਟਾਈਮ ਲਾਇਆ। ਬਾਕੀ ਥੋੜ੍ਹੀ ਸਰਕਾਰ ਕਨੀ ਤੇ ਪਾਬੰਦੀ ਕਰਕੇ ਇਹ ਲੁਕ ਛਿਪ ਕੇ ਹੀ ਹੁੰਦੀਆਂ ਗੇਮਾਂ। ਇੱਕ ਤਾਂ ਡੌਲਾਂ ਪਰ ਸਪਰੇਅ ਕਰਨੀ ਤੀ, ਲਾਗ ਪਾਸ ਜਿੱਥੇ ਕੱਖ ਕੰਡਾ ਤਾ, ਇੱਕ ਮੋਟਰ ਦੇ ਲਾਗ, ਦੋਚੀ ਮਾਜਰੇ ਕੋਠੇ ਦੇ ਲਾਗ ਬਹੁਤ ਕੱਖ ਕੰਡਾ ਤਾ। ਕਈ ਦਿਨ ਫਿਰਦੇ ਤੇ ਹੁਣ ਇਹਨੂੰ ਟਾਈਮ ਨਹੀਂ ਲੱਗਿਆ ਉੱਧਰ ਤੇ। ਅੱਜ ਲੱਗਿਆ ਟਾਈਮ, ਕਰਦੇ ਹਾਂ ਅੱਜ ਸਪਰੇਅ। ਮੋਟਰ ਤਾਂ ਸਾਫ਼ ਹੀ ਚਾਹੀਦੀ ਆ, ਸਾਡੇ ਗੇੜਾ ਨਹੀਂ ਲੱਗਿਆ ਕਈ ਦਿਨ ਹੋ ਗਏ ਇੱਧਰ ਨੂੰ। ਦੇਖੋ ਤਾਂ ਜੀ, ਔਰਗੈਨਿਕ ਨਰਸਰੀ ਸਾਡੀ, ਬਿਲਕੁਲ ਔਰਗੈਨਿਕ ਆ, ਕੁਛ ਨਹੀਂ ਪਾਉਂਦੇ ਅਸੀਂ ਇੱਥੇ ਰੇਹ ਵਗੈਰਾ ਕੁਛ ਵੀ। ਜੇ ਸਪਰੇਅ ਵੀ ਕਰਨੀ ਤਾਂ ਨਿੰਮ ਨੂੰਮ ਦੇ ਪੱਤਿਆਂ ਦੇ ਘੋਲ ਦੀ ਕਰਨੀ ਆ। ਲੱਗਿਆ ਬੰਸੀ ਗਡਾਈ ਕਰਨ। ਅਰਜਨ ਦਾ ਦਰਖਤ ਵੀ ਐਨ ਪੂਰਾ ਹੋ ਗਿਆ, ਇਸ ਸਾਲ ਐਨ ਵਧੀਆ ਹੋ ਜਾਣਾ ਇਹਨੇ। ਅਸੀਂ ਉੱਧਰ ਗੰਨੇ ਦੀ ਗਡਾਈ ਕਰਕੇ ਅਲਝੇ ਵੇ ਤੇ, ਹੁਣ ਇੱਧਰ ਹੋ ਗਏ ਵਿਹਲੇ, ਹੁਣ ਇਹਦੇ ਪਰੇ ਆ। ਲਸਣ ਦੀ ਤਾਂ ਤਿਆਰੀ ਹੈ ਪੱਟਣੇ ਦੀ, ਬਸ 5-4 ਦਿਨ ਤੱਕ ਪੱਟ ਲੈਣਾ। ਪਾਣੀ ਲੱਗ ਲਿਆ ਇਹਨੂੰ ਕੱਲ੍ਹ, ਹੁਣ ਨਹੀਂ ਪਾਣੀ ਲਾਉਣਾ। ਇੱਧਰ ਹੋ ਗਈਆਂ ਭਿੰਡੀਆਂ, ਤੋਰੀਆਂ, ਬਿਲਕੁਲ ਔਰਗੈਨਿਕ। ਆਹ ਹੋ ਗਿਆ ਮਿਰਚਾਂ।